ਤੂਫਾਨ। ਲੋਕ ਕਹਿ ਦਿੰਦੇ ਆ ਘੋੜੀਆਂ ਵੇਚਣੀਆਂ ਸੌਖੀਆਂ, ਦੇਖੋ ਇਹ ਚੀਜ਼ਾਂ ਝੱਲਣੀਆਂ ਪੈਂਦੀਆਂ। ਘੋੜੀਆਂ ਵਾਲਿਆਂ ਨੇ ਤਾਂ ਝੱਲਣੇ ਝੱਲਣੇ, ਜਿਹੜੇ ਵਿਚਾਰੇ ਰੋਟੀ ਰੋਜੀ ਕਮਾਉਣ ਵਾਲੇ ਆ, ਹੋਟਲਾਂ ਵਾਲੇ ਆ, ਮਠਿਆਈ ਵਾਲਾ, ਪੇਠੇ ਵਾਲਾ, ਉਹਨਾਂ ਦਾ ਵੀ ਇਹ ਹਾਲ ਆ। ਹਵਾ ਮੂਹਰੇ ਖੜਿਆ ਨਹੀਂ ਜਾਂਦਾ, ਢਿੱਗਾਂ ਮਾਰਦੇ ਆ। ਪੱਟ ਤੇ ਤਰਪਾਲ ਤਰਪੂਲ ਦੇ ਦੇਖ ਸਕਦੇ ਆ ਤੁਸੀਂ।
ਹਾਂ,
ਫਸਲ ਦਾ ਵੀ ਨੁਕਸਾਨ ਹੋਊ ਬਾਪੂ ਹੁੰਦਾ ਨਾ।
ਫਸਲ ਦਾ ਤਾਂ ਜੀ ਦੇਖੋ, ਨਾਲੇ ਤਾਂ ਕਣਕ ਦਾ ਬੇੜਾ ਗਰਕ ਕਰਤਾ ਇਹਨੇ, ਆਲੂਆਂ ਦਾ ਵੀ ਬੇੜਾ ਗਰਕ ਕਰਤਾ।
ਹਾਂ, ਆਲੂਆਂ ਦੀ ਜਿੰਨਾ ਹੀ ਪਟਾਈ ਚੱਲੀ ਜਾਂਦੀ ਉਹਨਾਂ ਦਾ ਬਾਹਲਾ
ਹਾਂ,
ਹੈ ਤਾਂ ਮੀਂਹ ਮਾੜਾ ਹੀ ਆ। ਮੀਂਹ ਦਾ ਤਾਂ ਚੱਲ ਫੇਰ ਵੀ ਚੱਲ ਗਿਆ।
ਮਾੜਾ ਜੀ ਮਾੜਾ ਇਹ ਵੀ।
ਲੋ ਚਲੋ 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 ਮੁੰਡਿਓ, ਚੱਲਿਆ ਬਾਬੇ ਦੀ ਕਿਰਪਾ ਨਾਲ ਮਾਲ ਘਰ ਨੂੰ, ਰਾਤ ਨਹੀਂ ਰਹਿਣੀ ਪਈ, ਨਹੀਂ ਤਾਂ ਰਾਤ ਨੂੰ ਮੌਸਮ ਦੇਖ ਸਕਦੇ ਹੋ ਤੁਸੀਂ, ਮੰਡੀ 'ਚ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ ਹਨਾ। ਮੀਂਹ ਮੂੰਹ ਕਾਫੀ ਜ਼ਿਆਦਾ, ਹੁਣ ਪਿੰਡ ਜਾ ਕੇ ਬਸ ਇੰਨਾ ਕੀ ਹੁੰਦਾ, ਨਹੀਂ ਤਾਂ ਪੱਠੇ ਪਸ਼ੂ ਦੇਖ ਸਕਦੇ ਆ ਤੁਸੀਂ, ਜਿਹੜਾ ਮੀਂਹ ਨਾਲ ਮੰਨ ਲਓ ਰਹਿ ਗਿਆ ਖੁੰਝਾਂ ਖਾਂਜਾਂ ਤੇ ਲੱਗੇ ਹੋਏ ਗੜੇ, ਬਰਫ਼ ਸਨੋ ਕਹਿ ਸਕਦੇ ਆ। ਅੱਜ ਇੰਡੀਆ 'ਚ ਆਪਣੇ ਸਨੋ ਪਈ ਆ ਦੋਸਤੋ, ਦੇਖੋ ਢੇਰ ਹੀ ਲਾਏ ਪਏ ਆ, ਇੰਨਾ ਬੁਰਾ ਹਾਲ ਹੋਇਆ ਜਗਰਾਉਂ ਮੰਡੀ ਤੇ। ਤੇ ਆਹ ਕੱਪੜੇ ਦੇਖ ਸਕਦੇ ਆ ਤੁਸੀਂ ਸਾਡੇ ਵੀ, ਤੇ ਟੈਂਟ ਟੁੰਟ ਜਮਾਂ ਸਿੱਟੇ ਪਏ ਆ। ਮੰਨ ਲਓ ਕਹਿ ਸਕਦੇ ਆ ਇੱਕ ਵਾਰ ਨਿਸ਼ਾ ਕਰਾਤੀ ਜਿਹੜਾ ਵੀ ਜਾਨਵਰ ਸੀ। ਹੁਣ ਥੋੜਾ ਜਿਹਾ ਮੀਂਹ ਹਟਿਆ ਤੇ ਮੰਨ ਲਓ ਫੇਰ ਸਾਰੇ ਜਾਨਵਰ ਚੜਾਉਣ ਲੱਗ ਗਏ, ਤਿਆਰੀਆਂ ਕਰ ਲਈਆਂ। ਪਹਿਲਾਂ ਵੀ ਜਾਨਵਰ ਚੜਾਉਂਦੇ ਸੀ ਸਾਰੇ, ਤੇ ਜਾਨਵਰ ਚੜ੍ਹਦਿਆਂ ਚੜ੍ਹਦਿਆਂ ਮੀਂਹ ਆਇਆ, ਸਾਰਿਆਂ ਨੂੰ ਬੰਨਣੇ ਪੈ ਗਏ ਤੇ ਪੂਰਾ ਬੁਰਾ ਹਾਲ ਹੀ ਆ ਦੋਸਤੋ ਮੇਲੇ ਦਾ। ਤਾਂ ਆਪਣੇ ਤਕਰੀਬਨ ਅੱਧੇ ਜਾਨਵਰ ਤਾਂ ਜਾ ਵੜੇ, ਜਿਹੜਾ ਅੱਜ ਵਾਲਾ ਰਾਉਂਡ ਰਹਿੰਦਾ ਸੀ ਉਹ ਲਾਉਣ ਆਏ ਸੀ, ਉਦੋਂ ਨੂੰ ਮੀਂਹ ਨੇ ਸਾਰਾ ਸਿਸਟਮ ਹੀ ਖਰਾਬ ਕਰਤਾ। ਤੇ ਹੁਣ ਸੁੱਖ ਹੁਣ ਵੀ ਨਹੀਂ ਲੱਗ ਗਈ, ਕੈਣਮੈਨ ਕੈਣਮੈਨ ਜੀ ਤਾਂ ਹੋਈ ਜਾਂਦੀ ਹੁਣ ਵੀ। ਉਹ ਵੀ ਮਿੱਤਰੋ ਮਾਹੌਲ ਦਿਖਾਉਂਦੇ ਆ ਜਗਰਾਉਂ ਮੰਡੀ ਦਾ, ਜਮਾਂ ਖਰਾਬ ਹੋ ਗਿਆ। ਪਾਣੀ ਦੇਖੋ, ਪਾਣੀ ਤਾਂ ਪਾਣੀ ਛੱਡੋ, ਜੇ ਤੁਸੀਂ ਲਾਈਵ ਦੇਖਿਆ ਹੋਵੇ ਨਾ ਆਪਣੇ ਚੈਨਲ ਤੇ Baba Jita Stud Farm Facebook page ਤੇ ਲਾਈਵ ਹੋਈ ਸੀ, ਗੜੇ ਧਰਤੀ ਆ ਸਾਰਾ ਜਿਹੜਾ ਤੁਹਾਨੂੰ ਪਾਣੀ ਨਾਲ ਹੁਣ ਭਰਿਆ ਹੋਇਆ ਦਿਖਦਾ, ਇਹ ਸਾਰਾ ਚਿੱਟਾ ਚਿੱਟਾ ਹੋ ਗਿਆ ਸੀ, ਉਹ ਦੇਖ ਸਕਦੇ ਹੋ ਤੁਸੀਂ। ਦੇਖੋ ਆ ਤਾਂ ਹੁਣ ਮੀਂਹ, ਉਦੋਂ ਬਾਅਦ ਮੀਂਹ ਦੁਬਾਰਾ ਪੈ ਕੇ ਆ ਪਾਣੀ ਪੂਣੀ ਖੜਿਆ ਤੇ ਆ ਸਾਰਾ ਮੰਨ ਲਓ ਰੁੜ ਰੁੜ ਕੇ ਪਤਾ ਨਹੀਂ ਜਾਂ ਖੁਰ ਗਏ, ਪਰ ਇੱਕ ਵਾਰ ਤਾਂ ਜਿਹੜੀ ਆ ਸਾਰੀ ਧਰਤੀ ਆ ਜਗਰਾਉਂ ਮੰਡੀ ਦੀ ਧਰਤੀ ਇੱਕ ਵਾਰ ਜਮਾਂ ਚਿੱਟੀ ਹੋ ਗਈ ਸੀ ਸਾਰਾ। ਤੁਸੀਂ ਆਸੇ ਪਾਸੇ ਮੀਂਹ, ਸਾਰਾ ਬੁਰਾ ਹਾਲ, ਤਰਪਾਲਾਂ ਵਾਲਾ ਜਿਹੜੇ ਜਾਨਵਰ ਖੜੇ ਸੀ ਤਕਰੀਬਨ ਸਾਰੇ ਜਾਨਵਰ ਚੜਾਉਣ ਹੀ ਲੱਗੇ ਸੀ। ਇੱਕੋ ਦਮ ਜਦੋਂ ਮੀਂਹ ਆਇਆ ਤਾਂ ਮੀਂਹ ਨੇ ਸਾਰਾ ਮਾਹੌਲ ਹੀ ਖਰਾਬ ਕਰਤਾ, ਸਾਰਿਆਂ ਨੂੰ ਪਸ਼ੂ ਦੁਬਾਰਾ ਬੰਨਣੇ ਪਏ। ਆਪਣੀ ਵੀ ਆ ਘੋੜੀ ਚੜਾਉਂਦਿਆਂ ਤੋਂ ਉੱਤੇ ਗੜੇ ਪੈਣ ਲੱਗੇ ਤੇ ਦੁਬਾਰਾ ਲਾਈ ਆ, ਚੜੀ ਨਹੀਂ ਘੋੜੀ। ਤੇ ਆ ਖੋਲੋ ਬਈ ਝਾੜੀਏ, ਹੁਣ ਹੁਣ ਦੇਖਦੇ ਆ ਦੁਬਾਰਾ ਚਾੜਦੇ ਆ। ਤੇ ਆ ਪਾਣੀ ਦਿਖਾਉਂਦੇ ਤੁਹਾਨੂੰ, ਮੇਰੇ ਹਿਸਾਬ ਨਾਲ ਘੋੜੀ ਹੁਣ ਇੱਥੋਂ ਚੜ੍ਹਨੀ ਵੀ ਨਹੀਂ, ਜਿਹੜੇ ਹਿਸਾਬ ਨਾਲ ਇਹਦੇ ਹਾਲਾਤ ਬਣੇ ਪਏ ਆ। ਇੱਕ ਹਿਸਾਬ ਦੀ ਤਾਂ ਝੀਲ ਹੀ ਬਣਾਤੀ, ਚਾਹੇ ਕਿਸ਼ਤੀਆਂ ਛੱਡ ਲਈਏ ਵਿੱਚ। ਆਹ ਦੇਖੋ ਗੜੇ ਦੇਖ ਸਕਦੇ ਆ ਫੁੱਲ ਮੋਟੇ ਮੋਟੇ, ਉਦੋਂ ਤਾਂ ਆ ਕੇ ਐ ਸਿਰ 'ਚ ਵੱਜਦੇ ਸੀ, ਬੁਰਾ ਹਾਲ ਸੀ ਉਦੋਂ। ਤੂਫਾਨ ਲੋਕ ਕਹਿ ਦਿੰਦੇ ਆ ਘੋੜੀਆਂ ਵੇਚਣੀਆਂ ਸੌਖੀਆਂ, ਦੇਖੋ ਇਹ ਚੀਜ਼ਾਂ ਝੱਲਣੀਆਂ ਪੈਂਦੀਆਂ। ਘੋੜੀਆਂ ਵਾਲਿਆਂ ਨੇ ਤਾਂ ਝੱਲਣੇ ਝੱਲਣੇ, ਰੋਟੀ ਰੋਜੀ ਪਾਉਣ ਵਾਲੇ ਆ, ਹੋਟਲਾਂ ਵਾਲੇ ਆ, ਮਠਿਆਈ ਵਾਲਾ, ਮਿੱਠੇ ਵਾਲਾ, ਉਹਨਾਂ ਦਾ ਵੀ ਇਹ ਹਾਲ ਆ। ਹਵਾ ਮੂਹਰੇ ਖੜਿਆ ਨਹੀਂ ਜਾਂਦਾ, ਝੱਗਾ ਮਾਰਦੀ ਆ। ਪੱਟ ਤੇ ਤਰਪਾਲ ਤਰਪੂਲ ਜੇ ਦੇਖ ਸਕਦੇ ਆ ਤੁਸੀਂ। ਦੇਖ ਲਓ ਜੀ, ਝੀਲ ਹੀ ਬਣਾਤੀ ਝੀਲ, ਪਾਣੀ ਪਾਣੀ ਹੋਇਆ ਪਿਆ। ਲੈ ਲੈ ਬਾਈ, ਦਾ ਐਲਾਨ ਕਰਤਾ, ਝੰਡੇ ਲਾਲ ਝੂਲਦੇ ਆ ਬਾਬਾ। ਹਵਾ ਜੀ ਵੀ ਧੱਕ ਮਾਰਦੀ ਆ। ਊਂ ਤਾਂ ਘੁਲਿਆ ਪਿਆ ਬਾਬਾ, ਦੁਬਾਰਾ ਫੇਰ ਆਊ ਆਊ ਦੁਬਾਰਾ ਫੇਰ।
ਹੈ ਜੀ। ਹਾਂ ਹਾਂ, ਘੁਲਿਆ ਪਿਆ ਬੱਦਲ ਹੈ ਵੀ ਜ਼ਿਆਦੇ ਆ।
ਜਿਆਦੇ ਆ ਨੈਟ।
ਹਵਾ ਜਿਹੜੀ ਪਲਟੀ ਮਾਰੀ ਆ, ਨਹੀਂ ਬਣਦੀ ਹੁੰਦਾ ਮੈਂ ਕਿਹਾ ਹਵਾ ਜਿਹੜੀ ਪਲਟੀ ਸੀ ਕਿ ਨਹੀਂ, ਨੁਕਸਾਨ ਇਹਨੇ ਕਰਤਾ। ਹਾਂ,
ਫਸਲ ਦਾ ਵੀ ਨੁਕਸਾਨ ਹੋਊ ਬਾਬਾ ਊਂ ਤਾਂ ਨਾ।
ਫਸਲ ਦਾ ਤਾਂ ਜੀ ਦੇਖੋ, ਨਾਲੇ ਤਾਂ ਕਣਕ ਦਾ ਬੇੜਾ ਗਰਕ ਕਰਤਾ ਇਹਨੇ, ਆਲੂਆਂ ਦਾ ਵੀ ਬੇੜਾ ਗਰਕ ਕਰਤਾ।
ਹਾਂ, ਆਲੂਆਂ ਦੀ ਜਿੰਨਾ ਹੀ ਪਟਾਈ ਚੱਲੀ ਜਾਂਦੀ ਉਹਨਾਂ ਦਾ ਬਾਹਲਾ
ਹਾਂ ਹਾਂ,
ਹੈ ਤਾਂ ਮੀਂਹ ਮਾੜਾ ਹੀ ਆ। ਮੀਂਹ ਦਾ ਤਾਂ ਚੱਲ ਫੇਰ ਵੀ ਚੱਲ ਗਿਆ, ਫਸਲਾਂ ਭਾਲਦੇ ਸੀ ਦੂਜਿਆਂ ਦਾ, ਜਿਹੜੇ ਗੜੇ ਵਾਲੇ ਸਿੱਟੇ ਉਹ ਜ਼ਿਆਦਾ ਮਾੜੇ ਆ।
ਮਾੜਾ ਜੀ ਮਾੜਾ, ਇਹ ਵੀ ਬਾਹਲਾ ਜ਼ਿਆਦੇ ਹੋਇਆ। ਹਾਂ, ਬਰਸੀਨ ਕੀ ਇਹਨੇ ਕੁਛ ਵੀ ਨਹੀਂ ਛੱਡਿਆ।
ਤੂੰ ਬਰਸੀਨ ਨੂੰ ਰੋਂਦਾ ਬਾਬਾ, ਬਰਸੀਨ ਤਾਂ ਫੇਰ ਹੋ ਜੂ, ਜਿਹੜੀ ਫਸਲ ਜਿਹਨੇ ਛੇ ਛੇ ਮਹੀਨੇ ਸਬਜ਼ੀ ਵਾਲਿਆਂ ਦਾ ਜਿਹੜੇ ਛੇ ਛੇ ਮਹੀਨੇ ਉਹਦੇ ਮੂੰਹ ਨਹੀਂ ਦੇਖਦੇ ਉਹਨਾਂ।
ਜਿਹੜੇ ਮਟਰ ਮੁਟਰ ਲਾਏ ਹੋਏ ਨੇ, ਮਟਰਾਂ ਮੁਟਰਾਂ ਦਾ ਸਾਰਿਆਂ ਦਾ ਬੇੜਾ ਗਰਕ। ਹਾਂ, ਸਾਰਾ ਬੇੜਾ ਗਰਕ ਹੋ ਗਿਆ।
ਲਓ ਵੀ ਮਿੱਤਰੋ, ਤੇ ਲਓ ਵੀ ਦੇਖ ਸਕਦੇ ਆ ਪਾਣੀ ਪੂਣੀ। ਇਹ ਮੰਡੀ ਦਾ ਹਾਲ ਸਿਰਫ ਆਪਣੀ ਵੀਡੀਓ ਦੇ ਵਿੱਚ ਹੀ ਮਿਲੂ ਤੁਹਾਨੂੰ, ਆਪਣੇ ਚੈਨਲ ਦੇ ਉੱਤੇ ਹੀ ਮਿਲੂ ਮੰਡੀ ਦਾ ਹਾਲ। ਟੈਂਟ ਟੁੰਟ ਭੰਨਤੇ ਸਾਰੇ, ਤੇ ਮੀਂਹ ਤੇ ਤੁਹਾਡੇ ਲਈ ਵੀਡੀਓ ਬਣਾਉਂਦੇ ਫਿਰਦੇ ਆ। ਮੀਂਹ ਪਵਾਈ ਜਾਂਦੇ ਆ, ਅੱਜ ਤਾਂ ਰਹਿਣਾ ਪਊ।
ਉਧਰ ਦਿਖਾ।
ਦੇਖੋ ਸਟੋਰੀਆਂ ਸਟੋਰੀਆਂ ਸਿੱਟੀਆਂ ਪਈਆਂ ਮਿੱਤਰੋ।
ਉਹ ਯਾਰ ਰੱਬਾ, ਚਾਹ ਮਿੰਟ ਤੋਂ ਸਾਨੂੰ ਘੰਟਾ ਘੰਟਾ ਸਾਰਿਆਂ ਨੂੰ ਦੇ ਦੇ, ਤਰਪਾਲਾਂ ਪਾ ਕੇ ਸਾਰਿਆਂ ਨੇ ਚਾੜ ਲੈਣੇ, ਉਦੋਂ ਬਾਅਦ ਭਾਵੇਂ ਪਾਲੀ ਮੀਂਹ, ਪਰ ਮੀਂਹ ਤਾਂ ਮਾੜਾ ਤੂੰ ਰਹਿ ਨਹੀਂ ਦੇ ਰੱਬਾ। ਕਰ ਅਰਦਾਸ।
ਬਾਹਰ ਦਾ ਆ ਵੀ ਕਰਦੇ ਰੱਬਾ ਬੰਦ ਵੀ।
ਸੁੱਖ ਸੁੱਖ ਲਾ ਕੋਈ ਯਾਰ, ਕੀ ਹਾਲ ਬਣੂ ਜੇ ਪਸ਼ੂਆਂ ਦਾ ਅੱਜ ਹਨਾ ਉਹਦਾ।
ਹੂੰ, ਕੋਈ ਹਾਲ ਨਹੀਂ।
ਹਾਲ ਤਾਂ ਆਪਣਾ ਨਹੀਂ, ਤੁਸੀਂ ਦੇਖ ਸਕਦੇ ਹੋ।
ਰੱਬ ਦਸ ਮਿੰਟ ਮੀਂਹ ਪਾਉਂਦਾ ਗਾ ਤੇ ਦੋ ਮਿੰਟ ਬੰਦ ਕਰਦਾ ਗਾ, ਫਿਰ ਦਸ ਮਿੰਟ ਮੀਂਹ, ਫਿਰ ਦੋ ਮਿੰਟ ਬੰਦ।
ਉਹਦਾ ਹੌਸਲਾ ਦਿੰਦਾ ਤੁਹਾਨੂੰ।
ਹਾਂ,
ਵਧੀਆ ਰਹਿੰਦੇ ਨਾ ਆਪਾਂ ਸੁਬਾਹ ਦਾ ਉਹ ਦੂਜਾ ਕੀੜਾ ਵੀ ਲਾ ਦਿੰਦੇ ਉਦੋਂ ਦੇ।
ਤੇ ਆਪਾਂ ਨੂੰ ਖੜਾ ਪਤਾ ਥੋੜੀ ਸੀਗਾ ਵੀ ਆਹ ਹਾਲ ਹੋਣਾ ਹੈਗਾ। ਜੇ ਪਤਾ ਹੁੰਦਾ ਫਿਰ ਤਾਂ ਗੇੜਾ ਭਰ ਲੈਂਦੇ।
ਜੇ ਪਤਾ ਹੁੰਦਾ ਫਿਰ ਤੂੰ ਰੱਬ ਨਾ ਬਣ ਜਾਂਦਾ।
ਤੇ ਆਪਾਂ ਤਾਂ ਰੱਬ ਕਿੱਥੋਂ ਬਣ ਜਾਗੇ।
ਤਾਂ ਹੀ ਤੈਨੂੰ ਦੱਸਿਆ। ਉਹ ਆਪਣੇ ਪਿੰਡਾਂ ਨੂੰ ਤਾਂ ਉੱਚਾ ਜਾ ਓਏ, ਇੱਕ ਵਾਰ ਜਗਰਾਉਂ ਚੋਂ ਨਿਕਲ ਗਏ।
ਗੱਲ ਤਾਂ ਇੱਥੇ ਆ ਕੇ ਖੜਦੀ ਆ ਵੀ ਜਗਰਾਉਂ ਚੋਂ ਨਿਕਲਣਾ ਔਖਾ ਗਾ।
ਸੱਤ ਦੀਆਂ ਖਬਰਾਂ 'ਚ ਮੈਂ ਸੱਤ ਦੀਆਂ ਖਬਰਾਂ 'ਚ ਜਗਰਾਉਂ ਆਊ ਅੱਜ ਜਿਹੜੇ ਹਿਸਾਬ ਨਾਲ ਮੀਂਹ।
ਹੋਰ ਹੋ ਗਿਆ ਟ੍ਰੇਲਰ ਦੇਖਦੇ ਆ ਕਿੱਧਰੋਂ ਕਿੱਧਰ ਨੂੰ ਹੋਇਆ ਖੜਾ ਹੈਗਾ, ਕੁੱਬਿਆ ਖੜਾ ਪਾਣੀ 'ਚ। ਆ ਇੱਧਰ ਹੀ ਗੱਲ ਕਰਨਾ, ਇੱਧਰ ਨੂੰ ਕਰਕੇ
ਕਹਿੰਦੇ ਮੀਂਹ ਤੋਂ ਡਰਦੇ ਮੁੰਡਿਆਂ ਨੇ ਪਾਲੀਆਂ ਪੈਕਅਪਾਂ ਪਿੱਛੇ ਟਰਾਲੀਆਂ, ਤੇ ਅਸੀਂ ਵੀ ਪਾਲੀ ਤਰਪਾਲ।
ਆ ਗਿਆ ਤੁਰਿਆ ਆਉਂਦਾ।
ਮੀਂਹ ਸਾਡੇ ਜਮਾ ਮੀਂਹ ਤਾਂ ਹੈਗਾ।
ਚੱਲ ਤੋਰ ਇਹਨੂੰ।
ਵਿੱਕੀ ਮਾਰ ਮਾੜਾ ਸੈਲਫ।
ਸੜਕ ਮਾਰੀ ਬਸ।
ਲਓ ਜੀ, ਇੱਕ ਵਾਰ ਚਾੜ ਲਏ ਜਾਨਵਰ। ਲਓ ਚਲੋ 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 ਮੁੰਡਿਓ, ਚੱਲਿਆ ਬਾਬੇ ਦੀ ਕਿਰਪਾ ਨਾਲ ਮਾਲ ਘਰ ਨੂੰ, ਰਾਤ ਨਹੀਂ ਰਹਿਣੀ ਪਈ, ਨਹੀਂ ਤਾਂ ਰਾਤ ਨੂੰ ਮੌਸਮ ਦੇਖ ਸਕਦੇ ਹੋ ਤੁਸੀਂ, ਮੰਡੀ 'ਚ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ ਹਨਾ। ਮੀਂਹ ਮੂੰਹ ਕਾਫੀ ਜ਼ਿਆਦਾ, ਹੁਣ ਪਿੰਡ ਜਾ ਕੇ ਬਸ ਇੰਨਾ ਕੀ ਹੁੰਦਾ, ਨਹੀਂ ਤਾਂ ਪੱਠੇ ਪਸ਼ੂਆਂ ਨੂੰ ਉਰਾ ਮੰਡੀ 'ਚ ਮਿਲ ਜਾਣੇ ਆ ਤੇ ਪੱਠੇ ਘਰੇ ਮਿਲਦੇ ਆ। ਪਰ ਪਿੰਡ ਆਪਦਾ ਜਿਵੇਂ ਆਪਾਂ ਮੰਨ ਲਿਓ ਆਪਦਾ ਘਰ ਘਰ ਹੀ ਹੁੰਦਾ, ਉੱਥੇ ਇਹਨਾਂ ਨੇ ਆਪਦਾ ਨਿੱਘ 'ਚ ਤਰਪਾਲਾਂ ਲੱਗੀਆਂ ਆਰਾਮ ਨਾਲ ਖੜਨਾ, ਉਹਦਾ ਹਵਾ ਚੱਲੇ ਹਨੇਰੀ ਆਵੇ ਤਾਂ ਬੁਰਾ ਹਾਲ ਆ। ਪਸ਼ੂ ਦਾ ਤਾਂ ਬਹੁਤ ਜ਼ਿਆਦਾ ਡਰ ਹੁੰਦਾ, ਬਿਮਾਰ ਠਮਾਰ ਹੋਣ ਦਾ ਡਰ ਰਹਿੰਦਾ ਬੰਦੇ ਨੂੰ। ਤੇ ਚੱਲਿਆ ਜਾਨਵਰ ਆਪਣੇ ਤੇ ਹੁਣ ਆਪਾਂ ਮਗਰ ਚੱਲਦੇ ਹਾਂ ਜੀ। ਸੋ ਜਗਰਾਉਂ ਮੰਡੀ ਦੀ ਸਮਾਪਤੀ ਦੋਸਤੋ, ਮਿਲਦੇ ਹਾਂ ਨਵੀਂ ਮੰਡੀ ਨਾਲ।